ਹਾਂ ਹਾਂ, ਗਲਾਸ ਇੱਥੇ ਰੱਖਿਆ ਹੀ ਕਿਉਂ? ਇੱਥੋਂ ਚੱਕ ਕੇ ਵੀ ਇੱਥੇ ਕਾਹਤੇ ਰੱਖਿਆ?
ਹੂੰ, ਫਿਰ ਕੀ ਕੀਤਾ?
ਬਸ ਫਿਰ।
ਕੀ ਕੀਤਾ ਫਿਰ ਉਹਨੇ?
ਮਾਰਿਆ ਤੁਹਾਡੇ?
ਕੁੱਟਣ ਲੱਗ।
ਕੀ ਮਾਰਿਆ?
ਮੁੱਕੀ।
ਥੱਪੜ। ਅੱਖਾਂ ਨੀਲੀਆਂ ਕੀਤੀਆਂ ਪਈਆਂ ਮਾਂ।
ਕਿਤੇ ਆਈ ਕੁਛ ਮਾਰ ਮਾਰ ਕੇ।
ਸਾਨੂੰ ਮਾਰ ਮਾਰ ਕੇ ਫਿਰ ਅੰਦਰ ਲਿਆ ਕੇ ਵੀ ਕੁੱਟਿਆ ਤੁਹਾਨੂੰ ਹਨਾ?
ਹੈ?
ਇੱਥੇ ਲਿਆ ਕੇ ਵੀ ਕੁੱਟਿਆ ਬਰਾਂਡੇ ਚੋਂ ਬਾਅਦ ਚੋਂ ਜਦੋਂ ਲੈ ਕੇ ਆਏ ਅੰਦਰ ਘੜੀਸ ਕੇ।
ਪਹਿਲਾਂ ਮੈਂ ਇੱਥੇ ਸੀਗੀ, ਇੱਥੋਂ ਪਹਿਲਾਂ ਹੀ ਟੁੱਟੇ।
ਹਾਂ, ਦਿਖਾਓ ਤਾਂ ਸਹੀ। ਦੇਖੋ ਜੀ। ਬੇਟਾ ਸਤਿ ਸ੍ਰੀ ਅਕਾਲ, ਕੀ ਹਾਲ ਨੇ ਪੁੱਤ? ਗੇਟ ਖੋਲੋ ਬੇਟਾ, ਤੇਰੇ ਆਪ ਲੈ ਕੇ ਆਏ ਆ। ਗੁਰਪ੍ਰੀਤ ਆ ਪੁੱਤ ਮੈਂ, ਗੁਰਪ੍ਰੀਤ। ਆਹ ਜਾਣਦੇ ਤਾਂ ਨਹੀਂ ਪੁੱਤ, ਜਦੋਂ ਬੁੱਲ- ਮਿਲਾਂਗੇ ਫਿਰ ਹੀ ਜਾਣਾਂਗੇ ਆਪਾਂ। ਇਹ ਬੱਚੇ ਵੀ ਦੇਖੋ, ਆ ਬੱਚੇ ਵੀ ਦੇਖੋ ਦਾਦੀ ਨੂੰ ਕਿਵੇਂ ਕੁੱਟ ਰਹੇ ਆ।
ਇਹ ਤਾਂ ਬਾਹਰ ਆਈ। ਅੱਛਾ, ਉਹ ਜਵਾਕ ਜੇ ਦੋਨੇ ਗਿਆਨੀ ਲੈ ਦੱਸ।
ਹੂੰ, ਆਹ
ਹੁਣ ਇਹ ਹੈਗੇ ਨੇ ਅੰਦਰ ਹਨਾ?
ਹਾਂ, ਇਹੀ ਅੰਦਰ ਆ।
ਇੰਨਾ ਭੈਣ ਦਿੰਦਾ ਯਾਰ, ਦੇਖੇ ਮੈਂ ਤਾਂ ਕਦੇ
ਆਹ ਦੇਖੋ, ਆਹ ਦੇਖੋ ਦਾਦੀ ਕਿਵੇਂ ਧੂਈ ਜਾਂਦੇ।
ਇਹ ਤਾਂ ਵੀਰੇ ਅਸੀਂ ਜਵਾਕ ਸਾਡੇ ਜਵਾਕਾਂ ਨਾਲ ਖੇਡਦੇ ਹੁੰਦੇ, ਅਸੀਂ ਤਾਂ ਕਦੇ ਇਹੋ ਜਿਹਾ
ਆਹ ਦੇਖੋ ਕਿਵੇਂ ਧੂਈ ਜਾਂਦੇ ਜਵਾਕ ਦਾਦੀ ਨੂੰ।
ਫਿਰ ਅੰਦਰ ਰਹਿੰਦੇ ਆ, ਹੁਣ ਪਤਾ ਨਹੀਂ ਨਾ ਲੱਗਦਾ।
ਪਰ ਉਹਨਾਂ ਗੇਟ ਵੀ ਕਿਤੇ ਖੁੱਲ੍ਹਾ ਦੇਖਿਆ ਨਹੀਂ ਹੈਗਾ।
ਸਾਰੇ ਗਵਾਂਢੀ ਹੋ ਜੀ ਇੱਥੇ? ਇਹਨਾਂ ਦੇ ਘਰ 'ਚ ਹੋਰ ਕੌਣ ਕੌਣ ਰਹਿੰਦਾ ਜੀ? ਦੇਖਿਆ ਕਦੇ ਤੁਸੀਂ ਮਾਤਾ ਨੂੰ? ਦੇਖਿਆ ਕਦੇ ਜਿਹੜੇ ਆ ਦੇਖੋ ਇਹ ਮਾਤਾ ਜੀ ਨੂੰ ਆ ਬੱਚੇ ਜਿਹੜੇ ਅੰਦਰ ਬੋਲ ਰਹੇ ਆ ਨਾ, ਆ ਬੱਚੇ ਕੁੱਟ ਰਹੇ ਆ। ਦੇਖੋ ਮਾਤਾ ਨੂੰ ਧੂ ਰਹੇ ਆ। ਦੇਖੋ ਇਹ ਆ ਸੱਟ ਲੈਣੀ ਆ ਉਹਨਾਂ ਨੇ ਮਾਤਾ ਥੱਲੇ ਮਾਤਾ ਤੇ
ਹੁਣ ਇੰਨਾ
ਆ ਦੇਖੋ, ਆ ਦੇਖੋ ਕਿਵੇਂ, ਆ ਦੇਖੋ ਧੂ ਰਹੇ ਆ। ਆ ਦੇਖੋ ਕਿਵੇਂ ਖਿੱਚ ਲਿਆ ਇਹ।
ਸਰ, ਅੰਦਰਲੀ ਗੱਲ ਦਾ ਸਾਨੂੰ ਪਤਾ ਨਹੀਂ, ਵੈਸੇ ਇਹਨਾਂ ਸਾਰਿਆਂ ਨਾਲ ਸਾਡੇ ਮਤਲਬ ਕਿ ਵਧੀਆ ਬੋਲਦੇ ਕਰਦੇ ਵਧੀਆ।
ਇਹ ਆਹ ਮਾਤਾ ਜੀ ਬੈਠੇ ਨੇ, ਆ ਮਾਤਾ ਜੀ ਦਾ ਬੇਟਾ ਬੈਠਾ ਵਾ। ਇਹ ਆ ਤੁਸੀਂ ਦੇਖੋ,
ਇਦਾਂ ਦੀ ਗੱਲ ਸੁਣੀ ਨਹੀਂ, ਅੰਦਰਲੀ ਗੱਲ ਦਾ ਸਾਨੂੰ ਨਹੀਂ ਪਤਾ।
ਆ ਦੇਖੋ ਤੁਸੀਂ ਦੇਖੋ ਕਿਵੇਂ ਕੁੱਟ ਰਿਹਾ ਜੀ। ਦੇਖੋ ਸੀ ਤੁਸੀਂ, ਤੁਹਾਨੂੰ ਆਪ ਨੂੰ ਗੁੱਸਾ ਆਊਗਾ। ਆਹ ਦੇਖੋ ਕਿਵੇਂ ਗਲ ਘੁੱਟਤਾ ਉਹਨੇ, ਉਹ ਤੜਫ ਰਹੀ ਆ। ਹਾਂਜੀ ਹਾਂਜੀ। ਹੂੰ ਹੂੰ। ਆਰੇ ਖੋਲਤਾ ਵੀਰੇ, ਖੋਲਤਾ।
ਕੀ ਹੋਇਆ ਪੁੱਤ, ਤੁਸੀਂ ਡਰੇ ਹੋਏ ਕਾਹਤੋਂ ਇੰਨਾ? ਅਸੀਂ ਤਾਂ ਪੁੱਤ ਤੁਹਾਨੂੰ ਮਿਲਣ ਆਏ ਆ, ਤੁਸੀਂ ਇੰਨੇ ਡਰੇ ਕਾਹਤੋਂ ਹੋਏ ਆ? ਦਾਦੀ ਕਿੱਥੇ ਆ? ਅਸੀਂ ਤਾਂ ਦਾਦੀ ਨੂੰ ਮਿਲਣ ਆਏ ਆ ਵਿਚਾਰੀ ਨੂੰ। ਦਾਦੀ ਨੂੰ ਤੁਸੀਂ ਕੁੱਟੀ ਜਾਂਦੇ ਹੋ ਇੰਨਾ।
ਹਲੇ ਮੈਂ ਭਾਬੀ ਨਾਲ ਗੱਲ ਕਰੋ ਯਾਰ।
ਬੇਬੇ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।
ਪਹਿਲਾਂ ਫਿਕਰ ਨਾ ਕਰ ਮਾਂ, ਅਸੀਂ ਤੈਨੂੰ ਛਡਾਉਣ ਆਏ ਆ ਇਸ ਚੁੰਗਲ ਚੋਂ। ਆ ਕੁੜੀ ਨਾਲ ਗੱਲ ਕਰ ਆਪਣੀ ਨਾਲ।
ਮੰਮੀ ਨਾਲ ਗੱਲ ਕਰ ਲਓ।
ਹੈਲੋ।
ਬੀਬੀ ਕਿਵੇਂ ਆ?
ਠੀਕ ਆ ਪੁੱਤ।
ਇਹ ਵੀਰ ਹੁਣੀ ਤੈਨੂੰ ਲੈਣ ਆਏ ਨੇ। ਇਹਨਾਂ ਦੇ ਨਾਲ ਚਲੀ ਜਾਈਂ, ਵੀਰੇ ਹੁਣੀ ਤੈਨੂੰ ਲੈਣ ਆਏ ਨੇ, ਆਪਦੇ ਕੋਲ ਰੱਖਣਗੇ ਇਹ।
ਅੱਛਾ, ਕਿੱਥੇ ਨੂੰ?
ਹਸਪਤਾਲ ਦਾਖਲ ਕਰਾਵਾਂਗੇ ਮਾਂ, ਤੇਰਾ ਚੈੱਕਅਪ ਕਰਾਵਾਂਗੇ ਹਸਪਤਾਲ।
ਹੈਂ? ਤੇਰਾ ਇਲਾਜ ਵਗੈਰਾ ਕਰਾਉਣਗੇ ਸਾਰਾ ਕੁਛ, ਤੈਨੂੰ ਹਸਪੀਟਲ 'ਚ ਐਡਮਿਟ ਕਰਾਉਣਗੇ, ਤੇਰਾ ਇਲਾਜ ਕਰਾਉਣਗੇ। ਤੂੰ ਇਹਨਾਂ ਕੋਲੇ ਰਹੀਂ, ਫਿਰ ਮੈਂ ਲਿਆਉਂ ਤੈਨੂੰ ਬਾਅਦ 'ਚ।
ਕੋਈ ਨਹੀਂ, ਮੈਂ ਠੀਕ ਆ ਪੁੱਤ।
ਮਾਂ
ਆ ਮੈਨੂੰ ਪਤਾ ਜਿਹੜੀ ਤੂੰ ਠੀਕ ਆ, ਕੋਈ ਗੱਲ ਨੀ, ਤੇਰਾ ਇਲਾਜ ਕਰਾਉਣਗੇ, ਤੂੰ ਨਾਲ ਜਾਣਾ ਇਹਨਾਂ ਦੇ।
ਮੂੰਹ ਸਜਾਇਆ ਪਿਆ ਕੁੱਟ-ਕੁੱਟ ਕੇ। ਹੈਗਾ ਫੋਨ ਸਾਡੇ ਕੋਲ ਹੀ, ਮਿਲ ਜੂਗਾ ਕੋਈ।
ਕੋਈ ਨਾ ਕੋਈ ਨਾ, ਉਹ ਹੈ ਨਹੀਂ ਗੇ ਘਰੇ, ਹੈ ਨਹੀਂ ਗੇ, ਉਹਨਾਂ ਨੂੰ ਆ ਜਾਣ ਦੇ।
ਆਉਂਦੇ ਆ, ਆਉਂਦੇ ਆ, ਆਉਂਦੇ ਆ, ਉਹ ਵੀ ਆਉਂਦੇ ਨੇ, ਉਹਨਾਂ ਦੇ ਆਇਆਂ ਤੋਂ ਹੀ ਲੈ ਕੇ ਜਾਣਗੇ।
ਹਜੇ ਨਹੀਂ ਕਰਨੀ ਪੁੱਤ, ਰੁਕ ਜਾ। ਉਹਨਾਂ ਦੇ ਆਇਆਂ ਤੋਂ ਹੀ ਲੈ ਕੇ ਜਾਵਾਂਗੇ ਜਦੋਂ ਉਹ ਆਉਣਗੇ ਨਾ ਮਾਂ, ਉਹਨਾਂ ਦੇ ਆਇਆਂ ਤੋਂ ਹੀ ਲੈ ਕੇ ਜਾਵਾਂਗੇ।
ਹਾਂ ਹਾਂ,
ਅਸੀਂ ਤੁਹਾਡੀ ਵੀਡੀਓ ਦੇਖੀ ਹੈ ਜਿਹਦੇ ਵਿੱਚ ਤੁਹਾਨੂੰ
ਅੱਛਾ,
ਮੂੰਹ ਦੀ ਹਾਲਤ ਦੇਖ ਮੈਂ ਕੀ ਦੇਖੀ ਆ ਤੇਰੇ ਦੀ।
ਥੱਪੜਾਂ ਨਾਲ ਕੁੱਟਦੇ ਆ, ਕਿਵੇਂ ਮੂੰਹ ਆ ਸਾਰਾ ਸੁੱਜਿਆ ਪਿਆ ਦੇਖ।
ਮੈਂ ਤਾਂ ਪੰਜ ਦਿਨ ਹੋ ਗਏ ਤੇਰਾ ਚਿਹਰਾ ਨੀ ਦਿਸਣ ਨੂੰ ਮਿਲਿਆ।
ਚਲੋ ਕੋਈ ਨਾ, ਕੋਈ ਨਾ, ਚਲ ਕੋਈ
ਆ ਦੇਖ ਅੱਖ ਦੇਖ ਮਾਂ ਕਿਵੇਂ ਨੀਲੀ। ਵੀਡੀਓ ਆ ਬੇਬੇ।
ਮਾਮੇ ਨੇ ਤੁਹਾਨੂੰ ਕੁੱਟਿਆ ਕਾਹਤੋਂ ਸੀਗਾ?
ਮੰਜਾ ਲਾ ਹੈ।
ਮਾਮੇ ਨੇ ਕੁੱਟਿਆ ਕਾਹਤੋਂ ਸੀ ਤੁਹਾਨੂੰ?
ਕੁਛ ਵੀ ਨਹੀਂ, ਕੋਈ ਗੱਲ ਨਹੀਂ, ਕੋਈ ਗਿਆਨ ਨਹੀਂ, ਬਸ।
ਫੇਰ ਇੰਨਾ ਕਾਹਤੋਂ ਕੁੱਟਿਆ ਸੀ ਤੁਹਾਨੂੰ ਉਦਣ ਰਾਤ ਨੂੰ?
ਕਾ-
ਬਈ ਪਹਿਲਾਂ ਮੰਜਾ ਤਾਂ ਡਾਹ ਦੇ ਉਹਨਾਂ ਨੂੰ,
ਕੋਈ ਨਾ ਮੰਜਾ
ਕੋਈ ਨਾ ਬਹਿ ਜਾਂਦੇ ਆ।
ਆ ਬੈਠੇ
ਤੁਸੀਂ ਪਹਿਲਾਂ ਇਹ ਦੱਸੋ ਕਾਹਤੋਂ ਕੁੱਟਿਆ ਸੀ ਤੁਹਾਨੂੰ ਉਹਨੇ?
ਢਾ ਦਿੰਨੀ ਆ ਮੈਂ।
ਕੋਈ ਗੱਲ ਤਾਂ ਕੋਈ ਵੀ ਨਹੀਂ ਸੀ ਹੋਈ ਵੀਰੇ।
ਕੀ ਗੱਲ ਹੋਈ ਸੀ ਉਦਣ?
ਹਾਂ।
ਅਹ ਮੈਂ ਆਉਂਦੀ ਨੂੰ ਸਬਜ਼ੀ ਵੀ ਕੱਟ ਕੇ ਹੌਲੀ ਹੌਲੀ ਰੱਖਤੀ।
ਹੂੰ।
ਮੈਂ ਕਿਹਾ ਲੈ ਵੀ ਆ ਸੀਰੇ ਤੂੰ ਦਾਲ ਧਰ ਲਈ, ਸਬਜ਼ੀ ਧਰ ਲਈ।
ਹਾਂਜੀ।
ਹੂੰ।
ਆ ਨੀਲ ਕਿਵੇਂ ਪਏ ਹੋਏ ਨੇ ਮੂੰਹ ਤੇ?
ਉਹ ਅੰਦਰ ਲੈ ਗਿਆ ਸਬਜ਼ੀ।
ਉਹ ਵੀ ਦੱਸ ਦਿਓ।
ਹਾਂ।
ਹੂੰ।
ਅੰਦਰ ਮੇਰੇ ਖਿਆਲ ਕੋਈ ਗ੍ਰੰਥੀ ਸੀ, ਮੈਨੂੰ ਤਾਂ ਲੱਗਦਾ।
ਹੂੰ।
ਹੂੰ।
ਉਹਦੇ ਨਾਲ ਗੱਲਾਂ ਕਰਦਾ ਕਰਦਾ ਅਮ, ਸੀਗਾ। ਮੈਂ ਕਿਹਾ ਵੀ ਤੂੰ ਕਿਹਦੇ ਨਾਲ ਗੱਲਾਂ ਕਰਦਾ? ਕਹਿੰਦਾ ਮੈਂ ਤਾਂ ਤੋਤੀ ਨਾਲ ਕਰਦਾ, ਇਹਦੇ ਨਾਲ।
ਹੂੰ।
ਹੂੰ।
ਮੈਂ ਕਿਹਾ ਚੰਗਾ।
ਫਿਰ ਤੁਹਾਨੂੰ ਕੁੱਟਿਆ ਉਹਨਾਂ ਨੇ?
ਉਦੋਂ ਬਾਅਦ ਜਾਣ ਕੇ ਆਹ ਗਲਾਸ ਸੀਗਾ ਇੱਥੇ ਇੱਕ, ਉਹ ਗਲਾਸ ਮੈਂ ਐ ਰੱਖ ਲਿਆ।
ਹੂੰ।
ਮੈਂ ਝੂਠ ਨਹੀਂ ਬੋਲਦੀ।
ਠੀਕ ਹੈ ਮਾਂ।
ਜੋ ਮੈਂ ਗਲਾਸ ਰੱਖ ਲਿਆ, ਮੈਨੂੰ ਕਹਿੰਦਾ ਹਾਂ ਹਾਂ ਗਲਾਸ ਇੱਥੇ ਰੱਖਿਆ ਹੀ ਕਿਉਂ? ਇੱਥੋਂ ਚੱਕ ਕੇ ਵੀ ਇੱਥੇ ਕਾਹਤੇ ਰੱਖਿਆ?
ਹੂੰ। ਫਿਰ ਕੀ ਕੀਤਾ?
ਬਸ ਫਿਰ
ਫਿਰ ਫਿਰ ਮਾਰਿਆ ਤੁਹਾਡੇ?
ਕੀ ਕੀਤਾ ਫਿਰ ਉਹਨੇ?
ਕੁੱਟਣ ਲੱਗ
ਕੀ ਮਾਰਿਆ?
ਮੁੱਕੀ
ਥੱਪੜ। ਅੱਖਾਂ ਨੀਲੀਆਂ ਕੀਤੀਆਂ ਪਈਆਂ ਮਾਂ।
ਕਿਤੇ ਆਈ ਕੁਛ ਮਾਰ ਮਾਰ ਕੇ।
ਘਸੁੰਨ ਮਾਰ ਮਾਰ ਕੇ?
ਫਿਰ ਅੰਦਰ ਲਿਆ ਕੇ ਵੀ ਕੁੱਟਿਆ ਤੁਹਾਨੂੰ ਹਨਾ?
ਹੈ।
ਇੱਥੇ ਲਿਆ ਕੇ ਵੀ ਕੁੱਟਿਆ ਬਰਾਂਡੇ ਚੋਂ ਬਾਅਦ ਚੋਂ ਜਦੋਂ ਲੈ ਕੇ ਆਏ ਅੰਦਰ ਘੜੀਸ ਕੇ।
ਪਹਿਲਾਂ ਮੈਂ ਇੱਥੇ ਸੀਗੀ, ਇੱਥੋਂ ਉਹ ਉੱਥੇ ਲੱਗ ਗਿਆ ਸੀ।
ਕੁੱਟ ਕੇ ਘੜੀਸਦਾ ਹੀ। ਮਾਂ ਤੈਨੂੰ ਜਿਵੇਂ ਉਹਦੀ ਨੂੰਹ ਵੀ ਤੇਰੀ ਕੁੱਟਦੀ ਹੈ ਜਦੋਂ, ਫਿਰ ਮੁੰਡਾ ਛਡਾਉਂਦਾ ਨਹੀਂ?
ਨੂੰਹ ਨਹੀਂ ਕੁੱਟਦੀ।
ਉਹ ਤਾਂ ਘਰੇ ਹੈ ਨਹੀਂ ਸੀ ਉਦੋਂ।
ਨੋ ਨੇ ਨਹੀਂ, ਨੂੰਹ ਨੇ ਨਹੀਂ ਮੈਨੂੰ ਅੱਜ ਤੱਕ ਕੁੱਟਿਆ, ਮੈਂ ਨਹੀਂ ਝੂਠ ਬੋਲਦੀ।
ਠੀਕ ਆ। ਤੇ ਪੋਤੇ?
ਨੋ ਨੇ ਹੈ ਪੋਤੇ ਨੇ ਮੈਨੂੰ ਕਦੇ ਫਿੱਟੇ ਨੂੰ ਨਹੀਂ ਕਿਹਾ।
ਪੋਤੇ
ਮੈਂ ਪਾਣੀ ਮੰਗਾ।
ਆਹ ਵੀਡੀਓ ਆ, ਪੋਤੇ ਤੈਨੂੰ ਧੂਈ ਫਿਰਦੇ ਆ, ਖਿੱਚੀ ਫਿਰਦੇ ਆ ਤੈਨੂੰ, ਸੱਟ ਕੇ ਥੱਲੇ ਜ਼ਮੀਨ 'ਚ ਖਿੱਚੀ ਜਾਂਦੇ ਤੈਨੂੰ।
ਨਹੀਂ ਨਹੀਂ,
ਇਹ ਕੀ ਹੋਇਆ ਸੀ ਉਦਣ
ਪਰਸੋਂ ਕੇ ਉਦਣ ਕੀ ਹੋਇਆ ਸੀ
ਉਦੋਂ ਵੀ
ਜਿੱਦਣ ਤੁਸੀਂ ਉਹ ਗੇਟ ਤੋਂ ਧੋਂਦੇ ਸੀ?
ਜਦੋਂ ਜਾਲੀ ਦੇ ਮੂਹਰੇ ਲਈ ਆਉਂਦੇ ਸੀ ਬੀਬੀ ਨੂੰ?
ਉਦੋਂ ਬੀਬੀ ਭਾਦੀ ਸੀ, ਬਾਹਰ ਬੈਠਣਾ ਸੀ। ਉਹ ਬੈਠੀ
ਹਾਂ, ਫਿਰ ਬਹਿ ਜਾਂਦੇ ਨੇ ਬੀਬੀ ਨੂੰ, ਬਾਹਰ ਕੀ ਹੋ
ਇਹ ਉਹਦੇ
ਉਹ
ਜਾਂਦਾ
ਜਾਂਦੇ ਸੀ, ਇਹ
ਜਾਣਾ ਸੀ ਜੀ।
ਨਾ ਫਿਰ ਪੁੱਤ ਧੂ ਕੇ ਲਿਆਉਣੀ ਹੈ ਬੀਬੀ ਅੰਦਰ ਫਿਰ।
ਜਾਂਦੇ ਸੀ, ਇਹ ਸੀਗੇ ਜਾਂਦੇ।
ਹੁਣ ਤੈਨੂੰ ਅਸੀਂ ਇੱਥੋਂ ਫੜ ਕੇ ਬਾਲਾਂ ਤੋਂ ਖਿੱਚ ਕੇ ਧੂ ਕੇ ਲੈ ਕੇ ਜਾਈਏ ਪੁੱਤ?
ਨਾਲੇ ਤਾਂ ਇਹਨਾਂ ਨੇ ਬਾਹਰਲਾ ਤਾਂ ਮੋਹਰਲਾ ਜਿੰਦਾ ਨਾ, ਇਹ ਪਰੇ ਪਹਿਲਾ ਜਿੰਦਾ
ਦਾਦੀ ਆ।
ਰੋਟੀ ਖਾਧੀ ਅੱਜ?
ਹੈ।
ਰੋਟੀ ਖਾਧੀ ਅੱਜ? ਰੋਟੀ ਕਦੋਂ ਦਿੱਤੀ ਸੀ?
ਹਾਂ ਹਾਂਜੀ, ਪਕਾ ਕੇ
ਕਦੋਂ?
ਨਹੀਂ ਦਿੱਤੇ ਆ।
ਕਿਹਨੇ ਪਕਾਈ ਸੀ ਰੋਟੀ?
ਪਕਾ ਕੇ ਗਏ ਆ ਸ਼ੀਰਾ,
ਹੂੰ
ਸਵੇਰੋਂ ਦੇ ਕੇ ਗਏ ਨੇ, ਦੁਪਹਿਰੋਂ ਖਾਧੀ ਨਹੀਂ?
ਸ਼ੀਰਾ ਹੀ ਖਾਧੀ।
ਕਿਹਨੇ ਦਿੱਤੀ ਸੀ ਦੁਪਹਿਰੋਂ?
ਦੁਪਹਿਰੇ ਜਵਾਕਾਂ ਨੇ ਦਿੱਤੀ ਸੀਗੀ ਇੱਕ ਰੋਟੀ ਖਾਣੀ ਆ ਮੈਂ, ਤੇ ਸਵੇਰੋਂ ਦਿੱਤੀ ਸੀਗੀ ਸ਼ੀਰੇ ਨੇ।
ਠੀਕ ਆ। ਹਾਂ,
ਓਕੇ,
ਹੁਣ ਕਿੱਥੇ ਗਏ ਨੇ ਪਾਪੇ ਹੁਣ?
ਪਤਾ ਨੀ, ਗੱਲ ਕਰ ਲਓ, ਫੋਨ ਕਰ ਸੀ, ਫੋਨ ਫੜਾਓ
ਹੁਣ ਕਿੱਥੇ ਗਏ ਆ ਬੀਬੀ?
ਆਉਂਦੇ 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 ਮੇਰੀ ਹੋ ਗਈ ਗੱਲ, ਸ਼ਹਿਰ ਗਿਆ ਹੋਇਆ।
ਚਾਹ ਬਣਾਈ, ਚਾਹ ਬਣਾ ਲਈ।
ਮਾਂ ਏਦਾਂ ਕੋਈ ਹੱਕ ਬਣਦਾ ਕਿਸੇ ਪੁੱਤ ਦਾ ਮਾਂ ਨੂੰ ਕੁੱਟਣ ਨੂੰ? ਤੇਰੀ ਅੱਖ ਮਾਂ ਕਿਵੇਂ ਪੀਲੀ ਹੋਈ ਪਈ ਆ, ਨੀਲੀ ਹੋਈ ਪਈ ਆ ਮਾਂ। ਫਿਰ ਐ ਨਹੀਂ ਵੀ ਇੱਕ ਵਾਰੀ ਕੁੱਟਿਆ, ਕਿੰਨੇ ਮਹੀਨੇ ਹੋ ਗਏ ਤੈਨੂੰ ਕੁੱਟ ਖਾਂਦੀ ਨੂੰ। ਪਤਾ ਨਹੀਂ ਤੂੰ ਕਿਹੜੀ ਮਿੱਟੀ ਦੀ ਬਣੀ ਆ ਜਿਹੜੀ ਇੰਨੀ ਕੁੱਟ ਖਾਈ ਜਾਂਦੀ ਆ ਤੂੰ। ਤੇਰਾ ਤੇਰਾ ਕੀ ਹਾਲ, ਕਿੰਨੀ ਜ਼ੋਰ ਜ਼ੋਰ ਦੀ ਮਾਰਦਾ ਮਾਂ ਉਹ, ਕਿੰਨੀ ਜ਼ੋਰ ਜ਼ੋਰ ਦੀ। ਦੇਖ ਇਹਨੂੰ ਤੁਰਨਾ ਸਿਖਾਇਆ ਉਂਗਲੀ ਫੜ ਕੇ ਮਾਂ।
ਦਸ ਪੜਾਏ, ਬਾਰਾਂ ਬਾਰਾਂ ਪੜਾਏ ਆ ਸਾਰੇ ਤਿੰਨ।
ਫਿਰ ਮਾਂ ਕਿੰਨੇ ਬੱਚੇ ਆ ਮਾਂ ਤੇਰੇ? ਕਿੰਨੇ?
ਹੁਣ ਤਾਂ ਇੱਕ ਇਹ ਹੈ, ਇੱਕ ਹੋਰ।
ਆ ਦੇਖ ਮਾਂ ਕੀ ਕਰ ਰਿਹਾ ਤੇਰੇ ਨਾਲ, ਦੇਖ ਤਾਂ ਸਹੀ। ਇੰਨੀ ਦਰਿੰਦਗੀ ਮਾਂ, ਇੰਨੀ ਦਰਿੰਦਗੀ। ਦੇਖ ਤੇਰਾ ਮੂੰਹ ਕੁੱਟਿਆ ਹੋਇਆ, ਸਾਹ ਤੂੰ ਛਡਾਉਣੀ ਆ। ਹਾਂ ਮੂੰਹ ਛਡਾਉਣੀ ਆ ਆਪਦਾ, ਛੱਡਦਾ ਹੀ ਨਹੀਂ ਉਹ ਮੂੰਹ ਤੇਰਾ। ਦੇਖ ਮਾਂ ਤੂੰ ਇੰਨੀ ਕੁੱਟ ਕਾਹਤੋਂ ਖਾਨੀ ਆ?
ਮੈਂ ਤਾਂ ਕਿਸੇ ਨੂੰ ਕੋਈ ਚੰਗੀ ਨਹੀਂ ਗਈ, ਨਹੀਂ ਹੁੰਦੀ ਨਹੀਂ।
ਫਿਰ ਮਾਂ ਤੂੰ ਇੰਨੀ ਕੁੱਟ ਨਹੀਂ ਨਾ ਖਾਣੀ ਮਾਂ, ਫਿਰ ਤੂੰ ਬਰੋ
ਕਿਸਮਤ ਜੋ ਕਿਸਮਤ ਚ ਲਿਖਿਆ।
ਨਹੀਂ ਮਾਂ ਵਿਰੋਧ ਕਰ, ਤੂੰ ਐ ਨਾ ਨਾ ਕਰ ਫਿਰ ਮਾਂ, ਤੂੰ ਵੀ ਤਕੜੀ ਹੋ, ਕੈੜੀ ਹੋ, ਤੇਰੀ ਧੀ ਹੈ ਤੇਰੇ ਮਗਰ। ਸੱਤਿਆ ਦੇਖ, ਸੱਤਿਆ ਦੇਖ ਸੁਣੀ ਜਾਂਦੀ ਹੈ ਸਾਰਾ ਕੁਝ, ਬੈਠੀ ਦੇਖੀ ਜਾਂਦੀ ਹੈ, ਆਪਣੀ ਗੱਲਾਂ ਸੁਣਦੀ ਹੈ ਸਾਰੀਆਂ। ਕੀ ਨਾ ਕੀ ਕਹਿੰਦੇ ਭੈਣੇ, ਦੁਬਾਰਾ ਦੱਸਿਓ।
ਮੈਂ ਕਿਹਾ ਬੀਬੀ ਦੀ ਸਾਢੇ ਤੇਰਾਂ ਹਜ਼ਾਰ ਰੁਪਈਆ ਪੈਨਸ਼ਨ ਆਉਂਦੀ ਆ ਹਰ ਮਹੀਨੇ।
ਮਹੀਨੇ ਦੀ
ਹਾਂਜੀ।
ਉਹ ਵੀ ਖਾ ਕੇ ਇਹਨੂੰ ਕੁੱਟਦੇ ਆ
ਬਸ ਦੇਖ ਲਾ।
ਫੌਜੀ ਸੀ।
ਗਾਲਾਂ।
ਇਹਨੂੰ ਪੁੱਛ ਲੈ ਕਦੋਂ ਦੀ ਆਈ ਹੋਈ ਆ, ਮੈਂ ਕਿਤੇ ਕਿ ਝੂਠੀ ਨਹੀਂ।
ਪੁੱਤ ਜਦੋਂ ਪ- ਪੁੱਤ ਐ ਕਰਨ ਲੱਗਦੇ, ਮਾਂ ਦਾ ਜਿਉ ਨਾ।
ਉਹੀ ਤਾਂ ਗੱਲ ਆ ਮਾਂ,
ਕਿਸੇ ਦੇ ਘਰ ਨਹੀਂ ਜਾਣਾ, ਮੈਂ ਕਿਸੇ ਦੇ ਦਰ ਨਹੀਂ ਜਾਣਾ।
ਨਾ ਨਾ,
ਨਾ ਨੇਮ ਦਬਾਲਾ, ਇਹਨੂੰ ਮਾਨ ਪੁੱਛ, ਪੈਣ ਨੂੰ ਪੁੱਛ ਕੇ ਦੇਖ ਲਾ।
ਕੋਈ ਨੀ।
ਕਿਸੇ ਦੇ ਨਹੀਂ ਜਾਂਦੀ।
ਨਾ ਨੇਮ ਦਬਾਲਾ, ਮੈਂ ਕਦੇ ਕਿਸੇ ਦੇ ਘਰ ਨਹੀਂ, ਬਸ ਆਪਦੇ ਘਰੇ ਇੱਥੇ ਬੈਠੀ ਹੈ।
ਨਾ ਨਾ, ਤੁਰਨ ਤੇ ਬੈਠੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਮੁੱਲਾਂਪੁਰੋਂ ਆਈ ਸੀ ਅੱਗੇ।
ਜਾਂ ਅੰਦਰ ਬੈਠੀ ਰਹਿਣਾ ਜਾਂ ਵਿਹੜੇ 'ਚ।
ਤੁਹਾਡੇ ਕੀ ਲੱਗਦੇ?
ਹੁਣ ਹੁਣ ਕਦੇ ਵਿਹੜੇ 'ਚ ਵੀ ਨਹੀਂ ਬੈਠੀ।
ਮੈਂ ਤਾਂ ਇੱਥੇ ਨਾਲ ਹੀ ਆ, ਆਪਣੇ ਆਪ
ਗੁਆਂਢੀ
ਇਹੀ
ਜਾਣੀ ਹੈ ਹੀ ਪਿਆ- ਪਰਿਵਾਰ ਹੀ ਮੰਗੂ ਆ।
ਪਰਿਵਾਰ ਹੀ ਆ। ਤੁਹਾਨੂੰ ਕਦੇ ਪਹਿਲਾਂ ਸ਼ੱਕ ਨਹੀਂ ਹੋਈ ਏਦਾਂ ਵੀ ਆਹ ਕੁਛ ਕਰ ਰਿਹਾ?
ਹਾਂ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਨੂੰ ਵੀ ਹੁਣ ਵੀ ਨਹੀਂ ਪਤਾ ਲੱਗਿਆ।
ਮਾਂ, ਇੰਨੀ ਜ਼ਿਆਦਾ ਕੁੱਟ ਕਾਹਤੋਂ ਖਾਨੀ ਆ ਤੂੰ? ਤੂੰ ਆਪਣੀ ਧੀ ਨੂੰ ਕਹਿ ਵੀ ਮੈਂ ਨਹੀਂ ਰਹਿਣਾ ਇਹਦੇ ਕੋਲੇ, ਮੈਨੂੰ ਮਾਰਦਾ ਇਹ। ਇਹ ਮਾਵਾਂ ਵਿਚਾਰੀਆਂ ਸ਼ਰਮ ਦੀਆਂ ਮਾਰੀਆਂ ਹੀ ਕੁੱਟ ਖਾਈ ਜਾਂਦੀਆਂ।
ਧੀ ਵਿਚਾਰੀ ਐਡੀ ਦੂਰ ਬੈਠੀ ਹੈ, ਕੀ ਕਰੇ?
ਸ਼ਰਮ, ਉਹ ਕਹਿੰਦੀ ਐਡੀ ਦੂਰ ਬੈਠੀ ਹੈ ਮੇਰੀ ਧੀ, ਉਹ ਇਕੱਲੀ ਕੀ ਕਰੇ। ਮਤਲਬ ਉਹ ਵਿਚਾਰੀ ਸ਼ਰਮ ਦੀ ਮਾਰੀ ਹੋਈ ਕੁੱਟ ਖਾਈ ਜਾਂਦੀ ਆ ਵੀ ਮੈਂ ਬਾਹਰ ਨਿਕਲੂੰ ਲੋਕ ਕੀ ਕਹਿਣਗੇ, ਵੀ ਕੱਲ ਨੂੰ ਮੇਰੇ ਪੁੱਤ ਤੇ ਨਾ ਕੋਈ ਐਕਸ਼ਨ ਹੋ ਜਾਵੇ ਜਾਂ ਮੇਰੇ ਪੁੱਤ ਨੂੰ ਨਾ ਕੋਈ ਕੋਈ ਕਹਿ ਦੇਵੇ। ਹਜੇ ਵੀ ਪੁੱਤ ਦਾ ਬਚਾਅ ਕਰ ਰਹੀ ਆ।
ਅਜੇ ਵੀ ਪਤਾ ਨਹੀਂ।
ਤੇ ਇਹਨਾਂ ਮਾਵਾਂ ਦਾ ਕੌਣ ਦੇਣ ਦੇਊ ਯਾਰ? ਐਸੇ ਘਟੀਆ ਬੰਦੇ ਜਿਹੜੇ ਪੁੱਤ ਕਹਾਉਣ ਦੇ ਹੱਕਦਾਰ ਆ, ਇਹ ਪੁੱਤ ਕਹਾਉਣ ਦੇ ਹੱਕਦਾਰ ਹੈਗੇ ਆ ਬੰਦੇ ਇਹ।
ਨਹੀਂ ਨਹੀਂ, ਬਹੁਤ ਮਾੜੀ।
ਤੇ ਅੱਜ ਸਾਡੇ ਸਮਾਜ ਦੇ ਵਿੱਚ ਐਸੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਜੀ, ਆਏ ਦਿਨ ਐਸੀਆਂ ਵੀਡੀਓ ਸਾਨੂੰ ਲੋਕ ਭੇਜਦੇ ਆ, ਆਪਣੀ ਵੀ ਰੂਹ ਕੰਬ ਜਾਂਦੀ ਆ ਦੇਖ ਕੇ ਬਾਈ।
ਮੈਂ ਮੈਂ ਇਹਨਾਂ ਨੂੰ ਪੜ੍ਹਾਇਆ, ਮੈਂ ਤਾਂ ਕਦੇ ਕੱਤ, ਕਦੇ ਕੁਛ ਕਰ, ਕਦੇ ਕੁਛ ਕਰ।
ਸਾਡੇ ਟੀਮ ਦੇ ਮੈਂਬਰ ਨੇ ਸਾਡੇ ਛੋਟੇ ਭਰਾ, ਅਸੀਂ ਪਹਿਲਾਂ ਇਹਨਾਂ ਦੀ ਡਿਊਟੀ ਲਾਈ, ਫਿਰ ਮੈਂ ਇਹਨਾਂ ਨੂੰ ਰੋਕਿਆ, ਮੈਂ ਕਿਹਾ ਵੀਰੇ ਆਪਾਂ ਇਕੱਠੇ ਹੀ ਚੱਲਾਂਗੇ, ਤੁਸੀਂ ਰੁਕ ਜਾਓ, ਤੁਸੀਂ ਜਾਇਓ ਨਾ, ਵੀ ਕਈ ਵਾਰੀ ਪਤਾ ਨਹੀਂ ਹੁੰਦਾ ਆਪਾਂ ਜਾਈਏ ਪਤਾ ਕਰਨ, ਉਹਨੂੰ ਪਤਾ ਲੱਗ ਜਾਵੇ ਕਿਤੇ ਉਹੀ ਨਾ ਮਾਤਾ ਦਾ ਨੁਕਸਾਨ ਹੀ ਨਾ ਵੱਧ ਕਰ ਦੇਵੇ ਕਿਤੇ ਡਰਦਾ।
ਮੈਂ ਤਾਂ ਚਾਰੇ ਪੜ੍ਹਾਏ, ਤਿੰਨੇ ਤਿੰਨ ਮੁੰਡੇ ਸੀ, ਤਿੰਨੇ ਹੀ ਪੜ੍ਹਾਏ ਆ, ਚੌਥੀ ਕੁੜੀ ਪੜ੍ਹਾਈ। ਬਾਰਾਂ ਕਰ
ਮਾਂ ਤੇਰਾ ਗਲ ਘੁੱਟ ਕੇ ਤੈਨੂੰ ਮਾਰ ਵੀ ਸਕਦੇ, ਕਿੰਨਾ ਤੇਰਾ ਮੂੰਹ ਘੁੱਟੀ ਰੱਖਦਾ, ਇੰਨਾ ਐ ਘੁੱਟਦਾ ਮਾਂ, ਮਿੰਟ ਮਿੰਟ ਡੇਢ ਡੇਢ ਮਿੰਟ ਤੇਰਾ ਸਾਹ ਹੀ ਨਹੀਂ ਛੱਡਦਾ ਮਾਂ ਉਹ। ਕਿਉਂ ਐ ਕਰਦਾ ਮਾਂ ਉਹ?
ਕੀ ਪਤਾ।
ਤੂੰ ਪੁੱਛਦੀ ਨਹੀਂ ਉਹਨੂੰ ਵੀ ਪੁੱਤ ਤੂੰ ਮੈਨੂੰ ਕੁੱਟਦਾ ਕਾਹਤੋਂ ਇੰਨਾ?
ਤਾਂ ਉਹ ਜਵਾਨ ਚੋਂ ਗੱਲ ਨਹੀਂ ਕੱਢਣ ਦਿੰਦਾ।
ਅੱਛਾ, ਤੈਨੂੰ ਪਿਆਰ ਕਰਦਾ ਉਹ? ਕਦੇ ਉਹਨੇ ਬੁੱਕਲ ਚ ਲਿਆ ਤੈਨੂੰ ਐ?
ਨਾ ਨਾ। ਹੁਣ ਹੁਣ ਆਪੇ ਚੱਟ ਪਿਸ਼ਾਬ ਸ਼ੂ ਆਪੇ ਕਰਾਉਂਦਾ ਹੁਣ ਚੱਕ ਕੇ।
ਹੁਣ ਤੇ ਤੂੰ ਵਾਕਰ ਨਾਲ ਵੀ ਨਹੀਂ ਤੁਰ ਹੁੰਦਾ, ਇਹਦੇ ਨਾਲ ਵੀ ਨਹੀਂ ਤੁਰ ਹੁੰਦਾ।
ਹੈ। ਇਹਦੇ ਨਾਲ ਤਾਂ ਮੈਂ ਤੁਰਦੀ ਸੀ ਅੱਗੇ, ਹੁਣ ਵੀ ਤੁਰਦੀ ਆ ਮਾੜਾ, ਉਹ ਜਾਣੀ ਉੱਤੇ ਭਾਰ ਨਹੀਂ ਆ, ਇੱਥੇ ਸੱਟ ਵੱਜੀ।
ਹਾਂ, ਇਹਨੇ ਲੱਤ ਮਾਰੀ ਸੀਗੀ ਢਿੱਡ 'ਚ,
ਇੱਥੇ ਵੱਜੀ ਹੈ ਕੁਛ, ਉਹ ਐ ਚੱਕ ਕੇ ਮਾਰਿਆ ਨਾ ਮੰਜੇ ਤੋਂ।
ਹਾਂ, ਉਦੋਂ ਢੂਈ ਤੇ ਸੱਟ ਲੱਗ ਗਈ। ਢਿੱਡ 'ਚ ਵੀ ਲੱਤਾਂ ਮਾਰੀਆਂ ਸੀ ਇੱਕ ਵਾਰੀ ਉਹਨੇ, ਹਨਾ ਮਾਂ? ਬੋਲ ਦੱਸ ਕੇ ਦੇਖ, ਐਨ ਅੱਜ ਨਾ ਕਹਿ ਮਾਂ, ਅੱਜ ਐ ਨਾ ਕਹਿ ਮਾਂ, ਅੱਜ ਬੋਲ ਕੇ ਦੱਸ ਮੇਰੀ ਮਾਂ ਬਣ ਕੇ, ਬੋਲ ਕੇ ਦੱਸ, ਤੈਨੂੰ ਮੇਰੀ ਸਹੁੰ ਮਾਂ।
ਤੂੰ ਹੀ ਚ ਮਾਰੀ ਹੈ, ਦੋ ਦੋ ਹੀ ਮਾਰੀ।
ਤੂੰ ਹੀ ਚ ਲੱਤਾਂ ਮਾਰੀਆਂ ਸੀ? ਦੋ ਲੱਤਾਂ ਮਾਰੀਆਂ।
ਆ ਇਹਨਾਂ ਹੱਥਾਂ ਨਾਲ ਮਾਂ ਪੋਤੜੇ ਸਾਫ਼ ਕਰਦੀ ਸੀ, ਉਹਦਾ ਟੱਟੀ ਪਿਸ਼ਾਬ ਧੋਂਦੀ ਸੀਗੀ, ਉਹਨੂੰ ਸੁੱਕੇ ਥਾਂ ਪਾਉਂਦੀ ਸੀ, ਆਪ ਗਿੱਲੇ ਸੌਂਦੀ ਸੀ ਇਹ ਮਾਂ। ਅੱਜ ਉਹਨਾਂ ਹੱਥਾਂ ਨੂੰ ਸਿੰਘ, ਤੇਰਾ ਨਾਂ ਕੀ ਹੈ ਮਾਂ?
ਗੁਰਨਾਮ ਕੌਰ।
ਗੁਰਨਾਮ ਕੌਰ। ਤੇ ਮਾਂ ਤੇਰੇ ਪੇਕੇ ਕਿੱਥੇ ਆ?
ਛੋਟਾ ਉੱਪਰ ਆ ਮੈਂ ਇੰਨੀ।
ਛੋਟੇ ਬੋਪਾਰਾਮੇ। ਉਹ ਨਹੀਂ ਆਉਂਦੇ ਭਰਾ ਭਤੀਜੇ ਤੇਰੇ ਕੋਈ?
ਨਾ ਮੇਰੇ ਭਾਈ ਹੈ, ਨਾ ਮੇਰੇ ਭਤੀਜਾ ਵਾ, ਆਹ ਦੂਜਾ ਹੈਗੀ ਹੈ ਭਰਜਾਈ, ਨਾ ਮੇਰੀ ਮਾਮਾ, ਨਾ ਮੇਰੇ ਪਿਓ।
ਹੂੰ
ਇੱਕ ਭਾਈ ਸੀਗਾ, ਉਹ ਵੀ ਮਰ ਗਿਆ, ਮੇਰੀ ਭਰਜਾਈ ਵੀ ਮਰੀ।
ਹੂੰ ਤੇ ਭਤੀਜੇ?
ਤੀਜੇ ਦੋ ਭਤੀਜੇ, ਤੀਜੇ ਵੀਰੋ ਹੁਣ ਤੁਹਾਨੂੰ ਪਤਾ ਹੀ ਹੈ।
ਜੇ ਪ- ਪੇਕੇ ਮਗਰ ਆਉਂਦੇ ਹੋਣ ਤਾਂ ਵੀ ਡਰ ਹੋਵੇ ਵੀ ਚੱਲ।
ਹਾਂ, ਨਹੀਂ ਮੈਂ ਜਿਉਂ ਮੇਰਾ ਭਾਈ ਮਰਿਆ ਵਾ, ਉਹਨੂੰ ਹੋ ਗਏ ਮੇਰਾ ਖਿਆਲ ਪੰਦਰਾਂ ਚੌਦਾਂ ਪੰਦਰਾਂ ਵਰੇ, ਮੁੜ ਕੇ ਮੈਂ ਗਈ ਨਹੀਂ।
ਤੇ ਭੈਣ ਤੇਰੀ ਕੋਈ ਹੈ ਨਹੀਂ?
ਭੈਣਾਂ ਮੇਰੀਆਂ ਚਾ ਅਸੀਂ ਸੀ ਤਾਂ ਪੰਜ ਮਰ ਗਈਆਂ, ਮੈਂ ਹੀ ਇਕੱਲੀ।
ਅੱਛਾ, ਇਕੱਲੀ ਹੋਈ ਰਹਿ ਗਈ ਤੂੰ।
ਇੱਕ ਸਹੋਲੀ ਸੀਗੀ, ਇੱਕ ਨੰਗਲੀ ਸੀ, ਇੱਕ ਫੱਲੇ ਵਾਲੀ ਸੀ
ਹੂੰ ਹੂੰ
ਤੇ ਇੱਕ ਮੇਰੇ ਕੋਲੇ ਹੀ ਸੀ।
ਇੱਥੇ ਹੀ?
ਹਾਂ,
ਉਹ
ਉੱਪਰ ਆ ਵੀ ਉਧਰਲੇ। ਇੱਥੇ ਤਾਂ ਮੈਂ ਇਹਦੇ ਕੋਲ ਕੁੜੀ ਕੋਲੇ ਰਹਿੰਦੀ ਆ।
ਤੇਰਾ ਜਿਹੜਾ ਸਹੁਰਾ ਪਰਿਵਾਰ ਆ ਬੋਪਾਰਾਮਾ?
ਸਹੁਰੇ ਮੇਰੇ ਉੱਪਰ ਵੀ ਆ ਵੱਡੇ, ਆ ਜਿਹੜੇ ਕਲਾਰਾ ਕੋਲੇ,
ਵੱਡੇ ਬੋਪਾਰਾਮਾ ਤੋਂ ਆ ਤੂੰ। ਕਿਹਨਾਂ ਦੇ ਲਾਣੇ ਚੋਂ ਆ?
ਦਿੱਲੀ ਵਾਲਿਆਂ ਚ।
ਦਿੱਲੀ ਵਾਲਿਆਂ ਚੋਂ। ਜ਼ਿਮੀਂਦਾਰ ਹੋ?
ਚਮਾਰਾ।
ਚਮਿਆਰਾਂ ਚੋਂ। ਤੇ ਮਾਂ ਜਿਹੜੀ ਅਹ, ਜਿਵੇਂ ਤੇਰੇ ਤਿੰਨ ਚਾਰ ਭੈਣਾਂ ਸੀ ਤੁਸੀਂ ਹਨਾ, ਹੋਰ ਤੇ ਤੋਂ ਬਿਨਾਂ ਚਾਰ ਭੈਣਾਂ ਦੇ ਵਿੱਚੋਂ ਇੱਕ ਭੈਣ, ਤੁਸੀਂ ਦੋ ਭੈਣਾਂ ਇੱਕੋ ਘਰ ਸੀਗੀਆਂ?
ਦੋ ਘਰ ਤਾਂ ਸੀ, ਇੱਕ ਤਾਂ ਮੇਰੇ ਤੋਂ ਸਾਰਿਆਂ ਨਾਲੋਂ ਛੋਟੀ, ਉਹ ਮੇਰੇ ਕੋਲੇ ਸੀ, ਉਹ ਮਰ ਗਈ।
ਹਾਂ, ਉਹ ਇੱਕੋ ਯਾਨੀ ਕਿ ਤੁਹਾਡੇ ਦਿਓਰ ਨੂੰ ਸੀਗੀ ਉਹ?
ਹੈ।
ਤੁਹਾਡੇ ਦਿਓਰ ਨਾਲ ਵਿਆਹ ਹੋਇਆ ਸੀ? ਦਿਓਰ ਨਾਲ?
ਹਾਂ।
ਠੀਕ।
ਹਾਂਜੀ, ਮੇਰੇ ਦਿਓਰ ਨਾਲ।
ਤੇ ਦਿਓਰ ਜੇਠ ਹੈਗੇ ਆ?
ਸਾਰੇ ਚਲੇ ਗਏ।
ਸਾਰੇ ਚਲੇ ਗਏ। ਜਿਵੇਂ ਭੈਣ ਦੱਸਦੀ ਸੀ ਸੱਤਿਆ ਮੈਨੂੰ ਵੀ ਉੱਥੇ ਵੀ ਤੇਰੇ ਮਾਰਦਾ ਹੁੰਦਾ ਸੀਗਾ, ਉਦੋਂ ਘੱਟ ਮਾਰਦਾ ਸੀ, ਹੁਣ ਬਾਹਲਾ ਮਾਰਨ ਲੱਗ ਗਿਆ।
ਹਾਂ, ਨਹੀਂ, ਉੱਥੇ ਨਹੀਂ ਸੀ ਮਾਰੀ ਕਦੀ।
ਇੱਥੇ ਆ ਕੇ ਮਾਰਨ ਲੱਗਿਆ ਹੈ?
ਹਾਂ, ਇੱਥੇ ਆ ਕੇ ਮਾਰਨ ਲੱਗਿਆ, ਉੱਥੇ ਨਹੀਂ ਸੀ ਮਾਰੀ ਕਦੇ। ਉੱਥੇ ਤਾਂ ਇਹ ਦੁੱਧ ਦੱਧ ਪਾਉਂਦਾ ਸੀਗਾ ਰਾਤ ਨੂੰ, ਕਦੇ ਅੱਧੀ ਰਾਤੋਂ ਆਉਂਦਾ ਸੀ, ਕਦੇ ਦਿਨ ਚੜ੍ਹੇ ਆਉਂਦਾ ਸੀ, ਕਦੇ ਕਿਵੇਂ, ਜਾਣੀ ਦੁੱਧ ਪਾਉਂਦਾ ਸੀ ਲੋਕਾਂ ਦਾ।
ਹੂੰ ਤੇ ਮੈਂ ਇੱਥੇ ਆ ਕੇ ਮਾਰਨਾ ਕੁੱਟਣਾ ਸ਼ੁਰੂ ਕੀਤਾ ਤੈਨੂੰ। ਹੁਣ ਉਹਨੇ ਸੱਤਿਆ ਮਾਤਾ ਨੇ ਇੱਕ ਵੀਡੀਓ ਭੇਜੀ ਹੈ ਭੈਣ ਨੇ ਸਾਨੂੰ, ਉਹਦੇ ਵਿੱਚ ਤੂੰ ਦੱਸ ਰਹੀ ਆ ਤੇ ਤੂੰ ਪੁੱਛ ਰਿਹਾ ਵੀ ਸੱਤੋ ਕੀ ਕਹਿੰਦੀ ਸੀ, ਸੱਤੋ ਕੀ ਕਹਿੰਦੀ ਸੀ।
ਹਾਂ।
ਪੁਰਾਣੀ ਵੀਡੀਓ ਆ, ਉਹਦੇ ਵਿੱਚ ਵੀ ਦੱਸਿਆ, ਅੱਜ ਤੋਂ ਕਰੀਬ ਸਾਲ ਪਹਿਲਾਂ ਦੀ ਵੀਡੀਓ ਆ, ਉਹਦੇ ਵਿੱਚ ਵੀ ਤੈਨੂੰ ਉਹ ਕੁੱਟ ਰਿਹਾ, ਮੰਨ ਲਓ ਗੱਲ ਕਹਿ ਰਿਹਾ ਉਹ ਕੁੱਟਣ ਦੀ।
ਹਮ।
ਆਹ ਦੇ ਦੇ ਇਹਦੇ ਚ ਉਹ ਤਾਂ ਫੜੀ ਰੱਖ।
ਕਿੱਥੋਂ ਆਏ ਹੋ ਵੀਰੇ ਤੁਸੀਂ?
ਲੁਧਿਆਣੇ ਤੋਂ ਆਏ ਆ ਮਾਂ, ਲੁਧਿਆਣੇ ਤੋਂ ਆਏ ਆ। ਸੱਤਿਆ ਨੇ ਭੇਜਿਆ ਸਾਨੂੰ, ਸੱਤਿਆ ਨੇ, ਸੱਤੋ ਨੇ। ਘਬਰਾਉਣਾ ਨਹੀਂ ਮਾਂ ਕਿਸੇ ਗੱਲੋਂ, ਅੱਛਾ?
ਕੋਈ
ਸੀਗਾ ਕੱਲ ਸੱਤੋ ਨੇ।
ਆ ਦੇ।
ਵੀ ਹੁਣ ਨੂੰ ਤਾਂ ਅੱਜ ਨੂੰ ਤਾਂ ਪਹਿਲਾਂ ਮਰ ਵੀ ਜਾਂਦੀ, ਮਾਰ ਵੀ ਦਿੰਦੇ।
ਮਰ ਵੀ ਮ- ਵੀ ਤੁਸੀਂ ਕੀ ਕਰਦੇ ਹੋ? ਹੈਂ?
ਹਾਂ
ਤੈ ਵੀ ਸੱਤੋ ਨੇ ਆਹ ਗੱਲ ਤੈਨੂੰ ਆਖੀ ਆ?
ਹਾਂ ਹਾਂ ਆਹੋ, ਅਸੀਂ ਬਾਹਰ ਇੱਥੇ ਕੋਲੇ
ਤੈਨੂੰ ਆਖੀ ਆ?
ਆ ਤੇਰਾ ਮੂੰਹ
ਸਾਡੇ
ਅੱਛਾ, ਕੀ ਕਹਿੰਦੀ ਸੱਤੋ ਫਿਰ?
ਸੁੱਜਿਆ ਪਿਆ ਇੱਥੇ ਵੀ ਆ ਦੇ।
ਸੱਤੋ ਕੀ ਕਹਿੰਦੀ?
ਤੈਨੂੰ ਹੁਣ ਦੱਸ ਤਾਂ ਦਿੱਤਾ ਮੈਂ ਮਾਰ
ਦੁਬਾਰੇ ਦੱਸ, ਦੁ- ਦੁਬਾਰੇ ਦੱਸ ਮੈਨੂੰ ਕੀ ਕਹਿੰਦੀ ਸੱਤੋ? ਸੱਤੋ ਤੂੰ ਕੀ ਕਹਿੰਦੀ ਫਿਰ?
ਤਾਂ ਹੁਣ ਕਹਿੰਦੇ ਇਹ ਇਹਨੂੰ ਮਾਰ ਦੋ।
ਉਹ ਕਹਿੰਦੀ ਮਾਰ ਦੋ ਇਹਨੂੰ।
ਆ ਤੂੰ ਕਹਿੰਦੀ ਮੈਨੂੰ ਨੂੰਹ ਕੁੱਟਦੀ ਨਹੀਂ ਆ, ਦੇਖ ਤੇਰੀ ਨੂੰਹ ਕੁੱਟਦੀ
ਉਹਨੇ ਕਿਹਾ ਵਾ? ਪੱਕੀ ਗੱਲ ਆ ਇਹ?
ਹੋਰ ਕੀ ਮਾਰਤੇ ਤਾਂ ਹੀ ਤੁਸੀਂ ਮਾਰਤੇ ਮੈਨੂੰ, ਹੋਰ ਕੀ।
ਜੇ ਮੈਂ ਹੁਣ ਸਵੇਰੇ ਗੱਲ ਅੱਜ ਤਾਂ ਤੈਨੂੰ ਕਹੀ ਨਹੀਂ ਕੁਛ, ਤੈਨੂੰ ਤਾਂ ਕੋਈ ਬੁਲਾਉਂਦਾ ਨਹੀਂ, ਤੂੰ ਆਪੇ ਚੱਲ ਕੇ ਆਉਣੀ ਆ। ਤੈਨੂੰ ਤਾਂ ਕਿਸੇ ਨੇ ਬੁਲਾਇਆ ਨਹੀਂ, ਤੂੰ ਬੈਠੀ ਆ ਤਾਂ ਟਿਕੀ ਰਹਿ, ਬੈਠੀ ਰਹਿ ਕਮਰੇ 'ਚ।
ਆ ਰਹੀ
ਤੈਨੂੰ ਰੋਟੀ ਪਾਣੀ ਦਿੰਦੇ ਆ, ਤੂੰ ਤਾਂ ਚੱਲ ਕੇ ਆਈ ਨਾ ਗੱਲਾਂ ਕਰਨ ਸਾਡੇ ਕੋਲੇ। ਹਾਂ, ਜਦੋਂ ਤੈਨੂੰ ਪਤਾ ਵੀ ਮੇਰੀ ਆਦਤ ਆ।
ਮੈਂ ਆਈ ਸੀ, ਮੈਂ ਤੈਨੂੰ ਮੇਰੇ ਚਪੇੜਾ ਮਾਰ ਕੇ ਮੈਂ ਤੈਨੂੰ ਦੱਸਣਾ ਹੀ ਸੀ।
ਮੈਨੂੰ ਪਤਾ ਕਿੰਨੀਆਂ ਕੁ ਚਪੇੜਾਂ ਮਾਰਨ ਵਾਲੀ ਆ ਤੇਰੇ, ਬਚ ਕਰ, ਮੈਨੂੰ ਪਤਾ ਸਾਰਾ ਕੁਛ ਹੀ ਪਤਾ ਮੈਨੂੰ ਤੇਰੇ ਚਪੇੜਾਂ ਮਾਰ
ਆ ਦੇ। ਤੂੰ ਉਹਨੂੰ ਕਿਹਾ ਆਪਦੇ ਮੁੰਡੇ ਨੂੰ ਵੀ ਤੇਰੀ ਘਰ ਵਾਲੀ ਨੇ ਮੇਰੇ ਚਪੇੜਾਂ ਮਾਰੀਆਂ।
ਕਿੰਨੀਆਂ ਕੁ ਚਪੇੜਾਂ ਮਾਰਨ ਵਾਲੀ ਆ ਤੇਰੇ ਆਦਤ ਆ।
ਆ ਦੇਖ,
ਮੈਂ ਆਈ ਸੀ, ਮੈਂ ਤੈਨੂੰ ਮੇਰੇ ਚਪੇੜਾ ਮਾਰ ਕੇ ਮੈਂ ਤੈਨੂੰ ਦੱਸਣਾ ਹੀ ਸੀ।
ਮੈਨੂੰ ਪਤਾ ਕਿੰਨੀਆਂ ਕੁ ਚਪੇੜਾਂ ਮਾਰਨ ਵਾਲੀ ਆ ਤੇਰੇ, ਬਚ ਕਰ, ਮੈਨੂੰ ਪਤਾ ਸਾਰਾ ਕੁਛ ਹੀ ਪਤਾ ਮੈਨੂੰ ਤੇਰੇ ਚਪੇੜਾਂ ਮਾਰਨ।
ਮਾਰਦੀ ਸੀ ਨਾ ਚਪੇੜਾਂ ਉਹ ਵੀ, ਨੂੰਹ ਵੀ
ਮਾਰੀ ਸੀ ਲੁਧਿਆਣੇ ਵਾਲੀ।
ਲੁਧਿਆਣੇ ਮਾਰੀ ਸੀ ਨਾ। ਹਾਂ, ਨੂੰਹ ਵੀ ਚਪੇੜਾਂ ਮਾਰਦੀ ਆ। ਏਡਾ ਮੂਰਖ ਸੀ, ਇਹਨੂੰ ਪਤਾ ਨਹੀਂ ਸੀ ਵੀ ਕੈਮਰੇ ਲੱਗੇ ਹੋਏ ਆ, ਵੀ ਸਾਰੇ ਕੈਮਰਿਆਂ 'ਚ ਮੈਂ ਦਿਖਦਾ। ਮਾਰ ਕਿਵੇਂ ਕੁੱਟ ਰਿਹਾ ਤੈਨੂੰ ਦੇ।
ਕਮਰੇ ਤਾਂ ਸਾਰੇ ਲੱਗੇ ਹੋਏ ਆ, ਸਾਰੇ ਕਮਰੇ ਹੁੰਦੇ, ਬਾਹਰ ਵੀ ਹੈ।
ਨਹੀਂ ਫਿਰ ਇਹ ਤਾਂ ਉਹ ਵੀ ਉਹ ਸਾਰੇ ਪਾਸੇ ਕੈਮਰੇ ਲੱਗੇ ਹੋਏ ਆ। ਹੁਣ ਤੈਨੂੰ ਇੱਥੇ
ਆਹ ਸਾਰਾ ਕਮਰਾ ਆਹ ਦੇ ਕੈਮਰਾ ਹੀ ਹੈ।
ਤੈਨੂੰ ਹੁਣ ਇੱਥੇ ਕਾਹਤੋਂ ਪਾਇਆ ਚੱਕ ਕੇ ਪਤਾ?
ਹੂੰ।
ਕੁੱਟਣ ਦੇ ਮਾਰਿਆਂ ਨੇ। ਉੱਥੇ ਸਾਹਮਣੇ ਕੈਮਰਾ ਲੱਗਿਆ ਹੋਇਆ ਸੀ, ਉੱਥੇ ਕੈਮਰੇ 'ਚ ਦਿਖਦੀ ਸੀ।
ਆ ਵੀ ਹੈ।
ਇਹ ਤਾਂ ਦੇਖਣ ਨੂੰ ਆ, ਇਹਦੇ 'ਚ ਰਿਕਾਰਡ ਨਹੀਂ ਹੁੰਦਾ।
ਹੈਗੇ ਇੱਕ ਇੱਥੇ ਇੱਧਰ ਬਾਹਰਲੇ ਪਾਸੇ।
ਨਹੀਂ ਮਾਂ, ਇੱਥੇ ਅੰਦਰ ਨਹੀਂ ਹੈਗਾ ਮੈਂ ਬਾਹਰ ਹੀ ਆ, ਉਧਰਲੇ ਪਾਸੇ ਲੱਗਿਆ ਹੋਇਆ। ਹਾਂ, ਬਾਹਰ ਅੰਦਰ ਹੋ, ਹਾਂ ਅੰਦਰ ਹੋ, ਬਾਹਰਲੇ ਪਾਸੇ ਹੋ, ਇੱਥੇ ਅੰਦਰ ਰੂਮ 'ਚ ਤਾਂ ਨਹੀਂ। ਇੱਕ ਆ ਤੋਤੇ ਵੀ ਵਿਚਾਰੇ ਕਿਵੇਂ ਫੜ ਫੜ ਰੱਖੇ ਪਏ ਹਨਾ, ਇੱਕ ਉੱਥੇ ਇੱਕ ਆ ਵੀ ਆ।
ਨਹੀਂ, ਆ ਪਹਿਲਾਂ ਨਾ ਡਿੱਗਿਆ ਹੋਇਆ ਸੀ ਇਹ। ਲੁਧਿਆਣੇ ਰਹਿੰਦੇ ਸੀ, ਉਦੋਂ ਡਿੱਗਿਆ ਹੋਇਆ ਸੀ, ਹੁਣ ਲੈ ਕੇ ਆਏ ਸੀ। ਡਿੱਗਿਆ ਹੋਇਆ
ਮੈਨੂੰ ਪਹਿਲਾਂ ਗਠੀਆ ਸੀਗਾ, ਪਹਿਲਾਂ ਗਠੀਆ ਹੋ ਗਿਆ ਸੀਗਾ ਜਵਾਨੀ ਬਾਰੇ।
ਹਾਂਜੀ, ਤੈਨੂੰ?
ਹਾਂ, ਉਹ ਡਾਕਟਰ ਨੇ ਮੈਨੂੰ ਕਿਹਾ ਸੀਗਾ ਵੀ ਤੂੰ ਤਿੰਨ ਮਹੀਨੇ ਦਵਾਈ ਖਾਈ।
ਅੱਛਾ। ਹੂੰ।
ਬੱਚੇ ਸੀਗੇ ਮੇਰੇ ਤਿੰਨ ਚਾਰ, ਮੈਂ ਕੁਛ ਮੋੜ ਪੈ ਗਿਆ, ਤੁਰਨ ਫਿਰਨ ਲੱਗ ਗਈ, ਮੈਂ ਆਪਦਾ ਕੰਮ ਧੰਦਾ ਕਰਨ ਲੱਗ ਗਈ।
ਹੂੰ। ਹੂੰ।
ਮੈਂ ਕਿਹਾ ਮੈਂ ਕਿਹਾ ਚੱਲ ਮੈਂ ਦਵਾਈ ਛੱਡ।
ਦਵਾਈ ਛੱਡ ਗਈ ਫਿਰ? ਹੂੰ।
ਇਹਨੇ ਹੁਣ ਲੱਤਾਂ ਕਮਜ਼ੋਰ ਨੇ, ਲੱਤਾਂ ਨਾਲ ਤੁਰਿਆ ਨਹੀਂ ਜਾਂਦਾ।
ਭਾਰ ਨਹੀਂ ਚੱਕਦੀਆਂ ਲੱਤਾਂ, ਆਹ ਚੀਜ਼ਾਂ ਗੱਠਾਂ ਬਣੀਆਂ ਪਈਆਂ।
ਇਹ ਇੱਥੇ ਤੇ ਸੱਟ ਲੱਗੀ ਹੋਈ
ਹੂੰ, ਇੱਥੇ ਸੱਟ ਲੱਗੀ? ਕੀ ਮਾਰਿਆ ਹੈ?
ਰਾਤ, ਉਹ ਪਰਸੋਂ ਰਾਤ ਨੂੰ ਲੱਤ ਆਏ ਆਏ ਨਹੀਂ ਆਏ, ਜਦ ਛਿੱਟਿਆ ਨਾ ਉਦੋਂ ਥੱਲੇ ਲੱਗਿਆ
ਇੱਥੇ ਲੱਤ ਮਾਰੀ? ਅੱਛਾ, ਥੱਲੇ ਲੱਗਿਆ ਬਸ। ਆ ਦੁਖਦਾ?
ਹੈ।
ਅੱਛਾ, ਦੁਖਦਾ ਹੈ।
ਆਹੋ, ਇੱਥੇ ਐਨਾ ਵਾ।
ਪਰਸੋਂ ਰਾਤ ਮਾਂ ਕਹਿੰਦੀ ਮੇਰੇ ਇੱਥੇ ਵੀ ਸੱਟ ਮਾਰੀ। ਹੂੰ।
ਆ ਬਾਹਾਂ ਤਾਂ ਮਾਂ ਤੇਰੀਆਂ ਐ ਮੋੜ ਦਿੰਦਾ, ਪਤਾ ਨਹੀਂ ਤੂੰ ਕਿੰਨੀ ਕੁ ਚੀੜੀ ਹੈ ਜਿਹੜੀਆਂ ਝੱਲੀ ਜਾਂਦੀ, ਤੇਰੀਆਂ ਟੁੱਟੀਆਂ ਨਹੀਂ ਬਾਹਾਂ।
ਨਾ ਆ ਆ ਬਾਂਹ ਤਾਂ ਠੀਕ ਆ, ਆ ਮੇਰੀ ਟੁੱਟ ਗਈ ਸੀ।
ਇਹ ਕਿਵੇਂ?
ਇਹ ਤਾਂ ਪਹਿਲਾਂ ਹੀ ਟੁੱਟੀ ਹੋਈ ਆ। ਹਾਂ।
ਇਹ ਇਹਨੂੰ ਹੀ ਫੜ ਕੇ ਮੋੜ ਦਿੰਦਾ ਉਹ ਐਂ ਹੈ?
ਇਹ ਨਹੀਂ, ਚੜਾਈ ਵੀ ਬਹੁਤ ਆ ਮੈਂ ਉਤੋਂ ਚੜੀ
ਐ ਹਾਂ, ਆ ਕੈਮਰੇ 'ਚ ਦਿਖਦਾ, ਆਹੀ ਬਾਂਹ ਫੜ ਕੇ ਮੋੜਦਾ ਤੇਰੀ ਉਹ।
ਨਹੀਂ ਆ, ਚਾਹੇ ਨਾ ਚੜੀ ਨਹੀਂ ਗੀ।
ਹੂੰ, ਆਹ ਜਮੇ ਜੋੜ ਚੋਂ ਨਿਕਲੀ ਪਈ ਆ।
ਆਹੋ, ਇਹ ਟੁੱਟ ਗਈ ਸੀ, ਨਿਕਲ ਗਈ ਸੀ ਵਿੱਚੋਂ ਜਮਾਂ ਹੀ।
ਹੂੰ, ਆ ਦੇਖ, ਆਹੀ ਬਾਂਹ ਦੇਖ ਮਾਂ, ਆਹ ਦੇ ਤੇਰੀ ਬਾਂਹ ਮਚੋੜਤੀ ਉਹਨੇ ਫੜ ਕੇ। ਐਮਸੀ ਸਾਹਿਬ, ਦੇਖੋ ਹੁਣ ਤੁਹਾਡੇ ਸਾਹਮਣੇ ਹੀ ਆ ਨਾ ਜੋ ਵੀ ਹੈਗਾ ਇਹ ਨਾ ਇਹਦੇ ਵਿੱਚ।
ਚਾਹ ਬਣਾ ਲਓ ਪੁੱਤ, ਚਾਹ ਪਿਆ ਦੇ।
ਆ ਪੀਲੀ ਚਾਹ ਮਾਂ, ਪੀਲੀ ਆ, ਸਾਹਮਣੇ ਘਰੇ ਬੈਠੇ ਤੇ ਅਸੀਂ ਪੀਲੀ ਚਾਹ। ਹੁਣ ਆਪਾਂ ਨੂੰ ਪੁਲਿਸ ਨੂੰ ਬੁਲਾਉਣਾ ਚਾਹੀਦਾ ਇੱਥੇ, ਹਨਾ? ਤੇ
ਚਲ ਕੋਈ ਨਾ ਵੀਰੇ,
ਹੈ
ਕੋਈ ਨਾ ਹਜੂਰਾ।
ਨਹੀਂ, ਰਾਮ ਤਾਂ ਆ ਜਾਊਗਾ ਮਾਂ, ਪਰ ਜਿਹੜੇ ਤੇਰੇ ਦਿਲ ਤੇ ਨਿਸ਼ਾਨ ਪਏ ਆ ਉਹਦਾ ਰਾਮ ਆਜੂ? ਉਹ ਮਿਟ ਜਾਣਗੀਆਂ? ਤੂੰ ਹਜੇ ਵੀ ਨਹੀਂ ਚਾਹੁੰਦੀ ਮਾਂ ਵੀ ਉਹਨੇ ਤੇਰੇ ਨਾਲ ਜੋ ਕੀਤਾ, ਕੱਲ ਨੂੰ ਤੇਰੇ ਪੋਤੇ ਉਹਦੇ ਨਾਲ ਕਰਨ ਫੇਰ?
ਖਬਰ ਕਹਿ ਲੈਣਾ ਹੁਣ ਤਾਂ ਜ਼ਿੰਦਗੀ ਮੈਂ।